ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਰੋਹ ਨੂੰ ਸਮਰਪਿਤ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰਸਟ ਤੇ ਸਮਾਜ ਸੇਵਾ ਸਭਾ ਰਈਆ ਵੱਲੋਂ
ਜੋ ਹੈ ਚੈੱਕ ਹੋ ਰਿਹਾ ਇੱਥੇ ਤੇ ਸਾਰੇ ਜਿਹੜੇ ਮਰੀਜ਼ ਹੈ ਇੱਥੇ ਲਾਈਨ ਦੇ ਵਿੱਚ ਲੱਗੇ ਹੋਏ ਹਨ। ਇੱਥੇ ਡਾਕਟਰ ਸਾਹਿਬ ਅੱਖਾਂ ਦਾ ਚੈੱਕਅਪ ਕਰਦੇ ਹੋਏ। ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਿਰੰਜਨਪੁਰ ਪਿੰਡ ਦੇ ਇੱਥੇ ਪਹੁੰਚੇ ਹਾਂ। ਇੱਥੇ ਜੋ ਅੱਜ ਅੱਖਾਂ ਦਾ ਕੈਂਪ ਜਿਹੜਾ ਚੱਲ ਰਿਹਾ ਹੈ ਤੇ ਉਸਦੇ ਅੱਜ ਤੁਹਾਨੂੰ ਸਾਰਿਆਂ ਨੂੰ ਵਿਖਾਉਂਦੇ ਹਾਂ ਕੀ ਕੀ ਇੱਥੇ ਟੈਸਟ ਕਰਦੇ ਹਨ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇੱਥੇ ਮਰੀਜ਼ ਜਿਹੜੇ ਆ ਅੱਖਾਂ ਟੈਸਟ ਕਰਾਉਣ ਆਉਂਦੇ ਹਨ ਤੇ ਸਭ ਨੂੰ ਤੁਹਾਨੂੰ ਮਿਲਾਉਂਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਭ ਨੂੰ ਸਤਿ ਸ੍ਰੀ ਅਕਾਲ ਜੀ। ਇੱਧਰ ਲਾਈਨ ਲੱਗੀ ਹੋਈ ਸਾਰੇ ਮਰੀਜ਼ਾਂ ਦੀ। ਇੱਧਰ ਡਾਕਟਰ ਸਾਹਿਬ ਜਿਹੜੇ ਹੈ ਪਰਚੀ ਕੱਟ ਰਹੇ ਹਨ। ਬੀਪੀ ਜੋ ਹੈ ਚੈੱਕ ਹੋ ਰਿਹਾ ਇੱਥੇ ਤੇ ਸਾਰੇ ਜਿਹੜੇ ਮਰੀਜ਼ ਹੈ ਇੱਥੇ ਲਾਈਨ ਦੇ ਵਿੱਚ ਲੱਗੇ ਹੋਏ ਹਨ, ਆਪੋ ਆਪਣੀ ਵਾਰੀ ਉਡੀਕ ਕਰ ਰਹੇ ਹਨ। ਤੇ ਆਓ ਆਪਾਂ ਅੱਗੇ ਚੱਲ ਕੇ ਕਵਰ ਕਰਦੇ ਹਾਂ। ਤੇ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਸਭ ਭਾਈ ਹੁਣੀ ਸੇਵਾਦਾਰ ਸਭ ਬੈਠੇ ਹਨ, ਸਰਦਾਰ ਗੁਰਲਾਲ ਸਿੰਘ ਜੀ ਤੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਆ ਆਪਣੇ ਜੋ ਹੈ ਕਾਰਵਾਈ ਕਰ ਰਹੇ ਹਨ। ਇੱਧਰ ਡਾਕਟਰ ਸਾਹਿਬ ਦਵਾਈ ਦਾਰੂ ਜੋ ਹੈ ਸਭ ਦੇ ਰਹੇ ਹਨ। ਇੱਧਰ ਮਰੀਜ਼ਾਂ ਦੀ ਜੋ ਹੈ ਚੈੱਕਅਪ ਹੋ ਰਹੀ ਹੈ ਤੇ ਡਾਕਟਰ ਸਾਹਿਬ ਇੱਥੇ ਬੈਠੇ ਹਨ। ਆਪ ਤੁਸੀਂ ਵੇਖ ਸਕਦੇ ਇਹ ਕੈਂਪ ਜੋ ਹੈ ਅਕਾਲ ਹਸਪੀਟਲ ਵਿੱਚੋਂ ਲੱਗ ਵੱਲੋਂ ਲੱਗਾ ਹੋਇਆ ਹੈ ਤੇ ਪਿੰਡ ਨਿਰੰਜਨਪੁਰ ਇੱਥੇ ਚੱਲ ਰਿਹਾ ਹੈ।
ਤੁਸੀਂ ਆ ਵੇਖ ਰਹੇ ਜੀ, ਸੰਗਤ ਜੋ ਹੈ ਅੱਖਾਂ ਚੈੱਕ ਕਰਾਉਣ ਆਈ, ਹੋਰ ਵੀ ਟੈਸਟ ਜਿਹੜੇ ਆ ਉਹ ਹੁੰਦੇ ਹਨ ਤੇ ਸਾਰੀ ਸੰਗਤ ਜੋ ਹੈ ਇੱਥੇ ਡਾਕਟਰ ਸਾਹਿਬ ਦੀ ਉਡੀਕ ਕਰ ਰਹੇ ਹਨ, ਕਿਉਂਕਿ ਉਹ ਡਾਕਟਰ ਸਾਹਿਬ ਹੋਣੀ ਅੰਦਰ ਚਾਹ ਪੀਣ ਵਾਸਤੇ ਗਏ ਹਨ। ਹੁਣ ਥੋੜ੍ਹੀ ਦੇਰ ਬਾਅਦ ਜਿਹੜਾ ਇਹ ਚੈੱਕਅਪ ਫਿਰ ਸ਼ੁਰੂ ਹੋ ਜਾਏਗਾ ਤੇ ਸਾਰੇ ਇੱਧਰ ਹੋਰ ਵੀ ਜਿਹੜੇ ਆ ਗੋਡਿਆਂ ਗਾਡਿਆਂ ਦੇ ਜਿਹੜੇ ਹੈਗੇ ਆ, ਉਹਨਾਂ ਦੇ ਵੀ ਜਿਹੜਾ ਵਾ ਉਹ ਸਾਰਾ ਕੰਮ ਜਿਹੜਾ ਚੱਲ ਰਿਹਾ। ਇਹ ਕੈਂਪ ਜਿਹੜਾ ਹੈ ਅਕਾਲ ਹਸਪੀਟਲ ਰਈਆ ਵੱਲੋਂ ਲੱਗਾ ਹੈ ਤੇ ਡਾਕਟਰ ਸਾਹਿਬ ਓਮ ਪ੍ਰਕਾਸ਼ ਹੋਣੀ ਅੱਖਾਂ ਦੇ ਡਾਕਟਰ, ਉਹ ਵੀ ਇੱਥੇ ਆਏ ਹੋਏ ਨੇ। ਇਸ ਸਬੰਧ ਵਿੱਚ ਡਾਕਟਰ ਸਾਹਿਬ ਨੂੰ ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ ਜੀ ਅਤੇ ਤਰਸੇਮ ਸਿੰਘ ਮੱਟੂ ਅਤੇ ਹੋਰ ਨਿਰੰਜਨਪੁਰ ਪਿੰਡ ਦੇ ਪਤਵੰਤੇ ਸੱਜਣਾ ਨੇ ਡਾਕਟਰ ਸਾਹਿਬ ਨੂੰ ਸਨਮਾਨਿਤ ਕੀਤਾ।
ਤੁਸੀਂ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਨਾਲ ਕਰ ਦਿਓ ਰਵਿੰਦਰ ਜੀ। ਤੋਤਾ ਜੀ ਆਓ, ਤੋਤਾ ਜੀ ਆਓ। ਸਾਰੇ ਸਾਰੇ ਆ ਜਾਓ, ਕੋਈ ਗੱਲ ਨਹੀਂ, ਸਾਰੇ ਤੇ ਮੇਵਾ ਸਿੰਘ ਜੀ, ਤੁਸੀਂ ਆਓ, ਆਓ ਗਿਆਨ ਸਿੰਘ, ਸਾਰੇ ਆ ਜਾਓ। ਸੁਖਦੇਵ ਆ ਜਾਂਦਾ ਕਿਉਂ ਨਹੀਂ?
ਇੱਥੇ ਮਰੀਜ਼ਾਂ ਦਾ ਨਾਂ, ਪਤਾ, ਫੋਨ ਨੰਬਰ ਅਤੇ ਕਾਰਡ ਮਰੀਜ਼ਾਂ ਨੂੰ ਦਿੰਦੇ ਹੋਏ ਅਤੇ ਕੰਪਿਊਟਰ ਦੇ ਵਿੱਚ ਰਜਿਸਟਰਡ ਕਰਦੇ ਹੋਏ ਡਾਕਟਰ ਸਾਹਿਬ। ਇੱਥੇ ਬੀ ਪੀ ਦੀ ਚੈੱਕਅਪ ਹੋ ਰਹੀ ਹੈ। ਇੱਥੇ ਪਹਿਲਾਂ ਮਰੀਜ਼ਾਂ ਦਾ ਬੀ ਪੀ ਚੈੱਕ ਕੀਤਾ ਜਾਂਦਾ ਹੈ ਅਤੇ ਫਿਰ ਜਿਹੜੀ ਪ੍ਰੋਸੈਸ ਜਿਹੜਾ ਅੱਗੇ ਚੱਲਦਾ ਹੈ।
ਡਾਕਟਰ ਸਾਹਿਬ ਮਰੀਜ਼ਾਂ ਦੀ ਨਜ਼ਰ ਜੋ ਹੈ ਉਹ ਚੈੱਕ ਕਰ ਰਹੇ ਹਨ।
मतलब कुछ चीज देखनी होती है, कितनी दूर से देखते हो? इतनी दूर से, इतनी दूर से।
ਮਰੀਜ਼ਾਂ ਦੀ ਚੈੱਕਅਪ ਕਰਦੇ ਹੋਏ। ਪਹਿਲਾਂ ਡਾਕਟਰ ਸਾਹਿਬ ਨੇ ਉਸ ਤਰ੍ਹਾਂ ਸ਼ੀਸ਼ੇ ਲਾ ਕੇ ਨਿਗਾਹ ਦਾ ਟੈਸਟ ਕੀਤਾ ਅਤੇ ਫਿਰ ਫਰੇਮ ਦੇ ਵਿੱਚ ਜੋ ਲੈਂਸ ਸੀ ਨੰਬਰ ਵਾਲੇ, ਉਹ ਪਾ ਕੇ ਉਹ ਚੈੱਕ ਕਰ ਰਹੇ ਹਨ। ਇਸ ਕੈਂਪ ਦੇ ਦੌਰਾਨ ਮਰੀਜ਼ਾਂ ਨੂੰ ਫ੍ਰੀ ਐਨਕਾਂ ਵੀ ਵੰਡੀਆਂ ਗਈਆਂ। ਪਿੰਡ ਦੇ ਪਤਵੰਤੇ ਸੱਜਣਾਂ ਨੇ ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ ਨੂੰ ਸਨਮਾਨਿਤ ਕੀਤਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਰੋਹ ਨੂੰ ਸਮਰਪਿਤ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰਸਟ ਤੇ ਸਮਾਜ ਸੇਵਾ ਸਭਾ ਰਈਆ ਵੱਲੋਂ ਤੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਰੰਜਨਪੁਰਾ ਵੱਲੋਂ ਮਿਲ ਕੇ ਅੱਜ ਇੱਕ ਅੱਖਾਂ ਦਾ ਕੈਂਪ ਅਤੇ ਨਾਲ ਹੀ ਜਨਰਲ ਮੈਡੀਕਲ ਕੈਂਪ ਸਕੂਲ ਵਿਖੇ ਲਗਾਇਆ ਗਿਆ। ਵੱਡੀ ਤਾਦਾਦ ਦੇ ਵਿੱਚ ਜਿਹੜੇ ਬੱਚੇ ਆ ਜਿਹੜੇ ਔਰ ਬੁੱਢੇ ਬਜ਼ੁਰਗ ਆਪਣੀ ਅੱਖਾਂ ਦਾ ਚੈੱਕਅਪ ਕਰਾ ਰਹੇ ਆ ਅਤੇ ਲੋੜਵੰਦਾਂ ਨੂੰ ਹਸਪਤਾਲ ਵੱਲੋਂ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਪ੍ਰਬੰਧਕਾਂ ਵੱਲੋਂ ਮਿਲ ਕੇ ਮੁਫਤ ਐਨਕਾਂ ਵੀ ਇੱਥੇ ਲਗਵਾਈਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਜਿਹੜਾ ਜਨਰਲ ਮੈਡੀਕਲ ਕੈਂਪ ਆ, ਉਹਦੇ ਵਿੱਚ ਮਰੀਜ਼ਾਂ ਨੂੰ ਚੈੱਕਅਪ ਵੀ ਕੀਤਾ ਜਾ ਰਿਹਾ, ਈਸੀਜੀ ਵਗੈਰਾ, ਨਾਲ ਹੀ ਜਿਹੜਾ ਬੀਪੀ ਸ਼ੂਗਰ ਦੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ ਆ, ਨਾਲ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ।
ਇਸ ਮੌਕੇ ਦਾ ਜਿਹੜੇ ਆ ਲੋਕ ਜਿਹੜਾ ਲਾਭ ਪ੍ਰਾਪਤ ਕਰ ਰਹੇ ਆ, ਨਾਲ ਹੀ ਗੁਰੂ ਸਾਹਿਬਾਂ ਦੀ ਬਖਸ਼ਿਸ਼ ਦੇ ਨਾਲ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿਹੜੇ ਇੱਥੇ ਦੇ ਪ੍ਰਬੰਧਕ ਹੈ ਸਾਡੇ ਸਰਦਾਰ ਤਰਸੇਮ ਸਿੰਘ ਜੀ ਮੱਟੂ ਸਾਹਿਬ, ਨਾਲ ਹੀ ਬਿਕਰਮਜੀਤ ਸਿੰਘ ਜੀ ਸਾਹਿਬ, ਜਸਵੰਤ ਸਿੰਘ ਜੀ ਤਹਿਸੀਲਦਾਰ ਸਾਹਿਬ, ਸਰਦਾਰ ਗਿਆਨ ਸਿੰਘ ਜੀ, ਹੋਰ ਸਾਰਿਆਂ ਨੇ ਮਿਲ ਕੇ ਇਹ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਹੋਇਆ ਵਾ। ਔਰ ਇਸ ਦੇ ਵਿੱਚ ਸਾਡੇ ਵਿੱਚ ਪਹੁੰਚੇ ਅਨਸਾਰ ਰਜਿੰਦਰ ਸਿੰਘ ਜੀ ਸਹੋਤਾ ਸਾਹਿਬ, ਜੋ ਸਪੈਸ਼ਲ ਤੌਰ ਤੇ ਇੱਥੇ ਇੱਥੇ ਪਹੁੰਚੇ ਹੋਏ ਆ, ਅਸੀਂ ਇਹਨਾਂ ਦਾ ਵੀ ਬਹੁਤ ਸਵਾਗਤ ਕਰਦੇ ਹਾਂ। ਮੈਂ ਬਹੁਤ ਧੰਨਵਾਦੀ ਹਾਂ ਇੱਥੋਂ ਦੇ ਪ੍ਰਬੰਧਕ ਕਮੇਟੀ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਮਿਲ ਕੇ ਪੂਰਨ ਸਾਨੂੰ ਸਹਿਯੋਗ ਦਿੱਤਾ ਤੇ ਇਸ ਵਡਭਾਗੇ ਕਾਰਜ ਵਿੱਚ ਆਪਣਾ ਯੋਗਦਾਨ ਪਾਇਆ।
ਅੱਜ ਮਿਤੀ ਤੀਹ ਨਵੰਬਰ ਨੂੰ ਅ, ਨਿਰੰਜਨਪੁਰ ਵਿਖੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਸਹਿਯੋਗ ਨਾਲ ਸਮਾਜ ਸੇਵਕ ਸਭਾ ਰਈਆ ਵੱਲੋਂ ਅਤੇ ਸਮਾਜ ਭਲਾਈ ਟਰਸਟ ਬਾਬਾ ਜੀਵਨ ਸਿੰਘ ਜੀ ਵੱਲੋਂ ਅ, ਇਹ ਕੈਂਪ ਜੋ ਆ ਅੱਖਾਂ ਦਾ ਮੈਡੀਕਲ ਕੈਂਪ ਅਤੇ medical check general medical checkup camp ਜਿਹੜਾ ਲਗਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ ਸਾਹਿਬ, ਜੋ ਕਿ ਅਕਸਰ ਹੀ ਇਹ ਕੈਂਪ ਆਯੋਜਿਤ ਕਰਦੇ ਤੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕਰਨ ਵਾਸਤੇ ਤਤਪਰ ਰਹਿੰਦੇ ਨੇ, ਉਹਨਾਂ ਦੇ ਨਾਲ ਸਮਾਜ ਅ, ਵਿੱਦਿਅਕ ਭਲਾਈ ਟਰਸਟ ਬਾਬਾ ਜੀਵਨ ਸਿੰਘ ਜੀ ਦੀ ਟੀਮ ਸਾਰੀ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕੈਂਪ ਲਾਏ ਜਾਂਦੇ ਨੇ। ਸਾਡੇ ਵਿੱਚ ਸੁਖਦੇਵ ਸਿੰਘ ਜੀ ਭਲਾਈਪੁਰ ਵੀ ਆਏ ਨੇ, ਜੋ ਕਿ ਉਹ ਵੀ ਬੜੇ ਉਦਮੀ ਬੰਦੇ ਨੇ। ਉਹਨਾਂ ਨੇ ਵੀ ਬੜੇ ਕੈਂਪ ਲਗਾਉਂਦੇ ਨੇ, ਜਿਹਦੇ ਵਿੱਚ ਉਹ ਮਸ਼ੀਨਾਂ ਵਗੈਰਾ ਤੇ ਹੋਰ ਅ, ਬੀਬੀਆਂ ਨੂੰ ਜੋ ਅ, ਸਰਦੀਆਂ ਦੇ ਵਿੱਚ ਯੂਜ਼ ਹੋਣ ਵਾਲਾ ਸਮਾਨ ਆ, ਉਹ ਸਾਰਾ ਵੰਡਦੇ ਨੇ। ਤੇ ਇਹ ਬਹੁਤ ਵਧੀਆ ਉਪਰਾਲਾ ਵਾ ਮਨੁੱਖਤਾ ਦੀ ਭਲਾਈ ਵਾਸਤੇ ਮੱਤੇਵਾਲ ਸਾਹਿਬ ਦਾ ਤੇ ਰਈਆ ਦੀ ਸਾਰੀ ਟੀਮ ਦਾ, ਸ਼ਹੀਦ ਬਾਬਾ ਜੀਵਨ ਸਿੰਘ ਜੀ ਭਲਾਈ ਟਰਸਟ ਦਾ ਤੇ ਪਿੰਡ ਨਿਰੰਜਨਪੁਰ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਅਤੇ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤੇ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਅਕਾਲ ਹਸਪਤਾਲ ਵਾਲਿਆਂ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਸਾਰਾ ਤਾਲਮੇਲ ਕਰਕੇ ਸਾਰੀ ਟੀਮ ਨੇ ਇਹ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਦੋਂ ਆਪਣੇ ਬੋਲਦਾ ਸੀ, ਇੱਕ ਮਿੰਟ ਰੁਕਿਓ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਯਾਦਗਾਰੀ ਇਹਦੇ ਆਪਣਾ ਰੁਕ ਜਾਓ ਦੋ ਮਿੰਟ, ਫੰਬਲ ਹੋ ਗਿਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਾ- ਅਹ ਸ਼ਤਾਬਦੀ ਨੂੰ ਸਮਰਪਿਤ ਅੱਜ ਸਾਡੇ ਪਿੰਡ ਨਰੰਜਨਪੁਰ ਵਿਖੇ ਅਹ ਓਮ ਪ੍ਰਕਾਸ਼ ਹਸਪਤਾਲ ਅਤੇ ਅਕਾਲ ਹਸਪਤਾਲ ਦੇ ਸਹਿਯੋਗ ਨਾਲ ਜਿਹੜਾ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ ਹੈ। ਮੈਂ ਖਾਸ ਤੌਰ ਤੇ ਜਿਹੜਾ ਧੰਨਵਾਦੀ ਹਾਂ ਅਹ ਆਪਣਾ ਸੁਖਵਿੰਦਰ ਮੱਤੇਵਾਲ ਜੀ, ਸਾਡੇ ਤਰਸ- ਤਰਸੇਮ ਮੱਟੂ ਜੀ, ਅਹ ਬਾਬਾ ਜੀਵਨ ਸਿੰਘ ਟਰਸਟ ਜੀ ਵੱਲੋਂ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਸਾਡੇ ਪਿੰਡ ਕੀਤਾ ਗਿਆ ਵਾ। ਇਹਦੇ ਵਿੱਚ ਅਹ ਲੋਕ ਜਿਹੜੇ ਆ ਆਪਣਾ ਅੱਖਾਂ ਦਾ ਟੈਸਟ ਕਰਵਾ ਰਹੇ ਆ ਤੇ ਆਪਣਾ ਜਨਰਲ ਚੈੱਕਅਪ ਕਰਵਾ ਰਹੇ ਆ। ਵਿੱਚ ਇਹਨਾਂ ਜਿਹੜੇ ਲੋਕਾਂ ਨੂੰ ਆ ਅਹ ਆਪਣਾ ਚਸ਼ਮੇ ਫ੍ਰੀ ਵੰਡੇ ਜਾ ਰਹੇ ਆ ਆਪਣਾ ਯੁਵਰਾਜ ਮੈਡੀਕਲ ਸਟੋਰ ਵਾਲੇ, ਅਹ ਲਾਡੀ ਸਰਪੰਚ ਤੇ ਚਲੋ ਸਾ- ਅਹ ਮੈਂ ਬਿਕਰਮਜੀਤ ਸਿੰਘ ਦੇ ਸਹਿਯੋਗ ਨਾਲ। ਤੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਲੋਕਾਂ ਲਈ ਕਰਨੇ ਜਿਹੜੇ ਆ ਬਹੁਤ ਜ਼ਰੂਰੀ ਆ ਕਿ ਕਈ ਲੋੜਵੰਦ ਹੁੰਦੇ ਆ ਜਿਹੜੇ ਇਹ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ। ਸੋ ਇਹ ਬਹੁਤ ਵਧੀਆ ਜਿਹੜੀ ਸੋਚ ਹੈ ਮੱਤੇਵਾਲ ਸਾਹਿਬ ਦੀ, ਜਿਹੜੇ ਆ ਪਛੜੇ ਲੋਕਾਂ ਨੂੰ ਜਿਹੜਾ ਆਪਣਾ ਜਿਹੜੀ ਸਹੂਲਤਾਂ ਦੇਣੀਆਂ ਵਾ। ਤੋ ਜਿਹੜੇ ਜਿੱਦਾਂ ਇਹੋ ਜਿਹੇ ਮੌਕਿਆਂ ਤੇ ਜਿਹੜੇ ਇਹੋ ਜਿਹੇ ਕੈਂਪ ਲੱਗਣੇ ਬਹੁਤ ਜ਼ਰੂਰੀ ਆ, ਜਿਹਦੇ ਵਿੱਚ ਲੋਕਾਂ ਨੂੰ ਕੁਝ ਫਾਇਦਾ ਮਿਲ ਸਕੇ ਤੇ ਇੱਕ ਚੰਗੀ ਸੇਧ ਮਿਲ ਸਕੇ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਦਾ ਵਿਸ਼ੇਸ਼ ਮੈਡੀਕਲ ਕੈਂਪ ਓਮ ਪ੍ਰਕਾਸ਼ ਆਈ ਹਸਪਤਾਲ ਅੰਮ੍ਰਿਤਸਰ, ਓਮ ਪ੍ਰਕਾਸ਼ ਆਈ ਹਸਪਤਾਲ ਅੰਮ੍ਰਿਤਸਰ ਅਤੇ ਰਈਆ ਹਸਪਤਾਲ ਵੱਲੋਂ ਇੱਕ ਜਨਰਲ ਮੈਡੀਕਲ ਲਾਇਆ ਜਾ ਰਿਹਾ ਹੈ। ਇਹ ਮੈਡੀਕਲ ਜਿਹੜਾ ਕੈਂਪ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਅਤੇ ਭਲਾਈ ਟਰਸਟ ਸਮਾਜ ਸੇਵਕ ਸਭਾ ਦੇ ਪ੍ਰਧਾਨ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਮੱਤੇਵਾਲ, ਨਰਮਨਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਿਕਰਮਜੀਤ ਸਿੰਘ ਜੀ, ਤਹਿਸੀਲਦਾਰ ਜਸਵੰਤ ਸਿੰਘ ਜੀ ਤੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜਾ ਲਾਇਆ ਜਾ ਰਿਹਾ ਵਾ। ਇਸ ਕੈਂਪ ਦੇ ਵਿੱਚ ਸਾਡੇ ਵਿੱਚ ਹਾਜ਼ਰੀ ਭਰੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਅਰਵਿੰਦਰ ਸਿੰਘ ਜੀ ਸੋਤਾ, ਸਾਡੇ ਬਹੁਤ ਸਤਿਕਾਰਯੋਗ ਜੋ ਸਮਾਜ ਸੇਵਾ ਦੇ ਕੰਮ ਕਰਦੇ ਨੇ ਵੱਡੇ ਪੱਧਰ ਤੇ, ਸਰਦਾਰ ਸੁਖਦੇਵ ਸਿੰਘ ਜੀ ਭਲਾਈਪੁਰ ਡੋਗਰਾ, ਇਹਨਾਂ ਦੀਆਂ ਸੇਵਾਵਾਂ ਵੀ ਬਹੁਤ ਨੇ, ਅੱਜ ਵੀ ਇਹਨਾਂ ਨੇ ਵੀ ਦਰਸ਼ਨ ਦਿੱਤੇ ਨੇ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ, ਬਿਕਰਮਜੀਤ ਸਿੰਘ ਅਤੇ ਸਮਾਜ ਸੇਵਕ ਸੇਵਕ ਸਭਾ ਦੇ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਦੇ ਸਾਰੇ ਮੈਂਬਰਾਂ ਦੀ ਚੜ੍ਹਦੀ ਕਲਾ ਰੱਖੇ ਤੇ ਸਰਦਾਰ ਸੁਖਦੇਵ ਸਿੰਘ ਭਲਾਈਪੁਰ ਡੋਗਰਾ ਇਹਨਾਂ ਦੀ ਵੀ ਚੜ੍ਹਦੀ ਕਲਾ ਰੱਖੇ, ਕਿਉਂਕਿ ਇਹ ਵੀ ਬੜੇ ਜੋਸ਼ੋ ਖਰੋਸ਼ ਦੇ ਨਾਲ ਇਹ ਕਾਰਜ ਕਰਦੇ ਨੇ ਸਮਾਜ ਸੇਵਾ ਦੇ। ਬੱਚਿਆਂ ਨੂੰ ਮਸ਼ੀਨਾਂ ਵੀ ਦਿੰਦੇ ਨੇ, ਗਰੀਬ ਬੱਚਿਆਂ ਦੇ ਵਿਆਹ ਵੀ ਕਰਦੇ ਨੇ ਤੇ ਹਰ ਸਾਲ ਜਿਹੜਾ ਉਹ ਜਰਾਬਾਂ, ਬੂਟ, ਕੰਬਲ, ਲੋਈਆਂ ਆਦਿ ਬਜ਼ੁਰਗਾਂ ਨੂੰ ਦਿੰਦੇ ਨੇ। ਇੱਥੇ ਆਉਣ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਮੋਤਬਰ ਇੱਥੋਂ ਦੇ ਕੈਂਪ ਦੇ ਸੱਜਣ ਹਨ, ਉਹ ਸਾਰੇ ਆ ਗਏ ਹਨ। ਜਿੰਨੇ ਵੀ ਇੱਥੋਂ ਦੇ ਮੋਤਬਰ ਸੱਜਣ ਹਨ, ਉਹਨਾਂ ਨੂੰ ਸਿਰਪਾਉ ਦੇ ਕੇ, ਅਵਾਰਡ ਦੇ ਕੇ ਸਨਮਾਨਿਤ ਕਰਦੇ ਹੋਏ।
ਪਹਿਲੇ ਸਿੱਧੀ ਫਰੰਟ ਤੇ ਜਾਣਾ। ਤੁਸੀਂ ਹੁਣ ਥੋੜਾ ਇਹਨੂੰ ਨਾਲ ਕਰ ਦਿਓ ਰੋਜ਼ਗਾਰ। ਚੋਤਾ ਜੀ ਆਓ, ਚੋਤਾ ਜੀ ਆਓ ਸਾਰੇ। ਵਾਰੇ ਸਾਰੇ ਆ ਜਾਣਾ, ਕੋਈ ਗੱਲ ਨਹੀਂ ਸਾਰੇ। ਬੇਅੰਤ ਸਿੰਘ ਜੀ, ਤੁਸੀਂ ਆਓ, ਆਓ ਬੇਅੰਤ ਸਿੰਘ, ਸਾਰੇ ਆ ਜਾਓ। ਸੁਖਦੇਵ ਆ ਜਾਂਦਾ ਕੋਈ ਨਹੀਂ।
ਇੱਥੇ ਵੀਡੀਓ ਦੀ ਸਮਾਪਤੀ ਹੈ ਜੀ। ਸਭ ਨੂੰ ਸਤਿ ਸ੍ਰੀ ਅਕਾਲ।